ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ ਸੀਗਾ ਤਾਂ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ, ਜਿੱਥੇ ਕਿਸਾਨ ਆਗੂ ਜਿਹੜੇ ਅਭਿਮਨਿਊ ਨੇ, ਇਸ ਤੋਂ ਇਲਾਵਾ ਜਿਹੜੇ ਕਾਕਾ ਕੋਟੜਾ ਨੇ ਕਿਸਾਨ ਆਗੂ, ਹਰਦੋ ਝੰਡੇ ਨੇ, ਤਾਂ ਇਹਨਾਂ ਕਿਸਾਨ ਆਗੂਆਂ ਨੂੰ ਰਿਹਾ ਕਰ ਦਿੱਤਾ ਗਿਆ। ਤਾਂ ਉੱਥੇ ਸਰਬਣ ਸਿੰਘ ਪੰਧੇਰ ਉਹਨਾਂ ਨੂੰ ਵੀ ਰਿਹਾ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਹਿਰਾਸਤ ਦੇ ਵਿੱਚ ਰੱਖਿਆ ਹੋਇਆ ਸੀ ਇਹਨਾਂ ਕਿਸਾਨ ਆਗੂਆਂ ਨੂੰ ਲਗਾਤਾਰ, ਕਿਉਂਕਿ ਬੀਤੇ ਦਿਨ 19 ਤਰੀਕ ਨੂੰ ਜਿਹੜਾ ਮੋਰਚਾ ਚੁਕਵਾਇਆ ਗਿਆ ਸੀ ਕਿਸਾਨਾਂ ਦਾ, ਤਾਂ ਉਸ ਵੇਲੇ ਮੀਟਿੰਗ ਦੇ ਬਾਅਦ ਇਹਨਾਂ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਜਿਹੜਾ ਲੈ ਲਿਆ ਗਿਆ ਸੀ, ਤਾਂ ਹੁਣ ਇਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਹੈ। ਤਾਂ ਹਾਲਾਂਕਿ ਜੇ ਗੱਲ ਕਰ ਲਈਏ ਤਾਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਵੱਲੋਂ ਲਗਾਤਾਰ ਮੰਗ ਵੀ ਰੱਖੀ ਜਾ ਰਹੀ ਸੀ ਕਿ ਜਿਹੜਾ ਆ ਉਦੋਂ ਤੱਕ ਮੈਂ ਪਾਣੀ ਵਗੈਰਾ ਨਹੀਂ ਪੀਊਂਗਾ ਜਦੋਂ ਤੱਕ ਕਿ ਕਿਸਾਨ ਆਗੂਆਂ ਨੂੰ ਛੱਡਿਆ ਨਹੀਂ ਜਾਂਦਾ। ਉਸ ਦਿਨ ਦਾ ਦੱਸਿਆ ਜਾ ਰਿਹਾ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਪਾਣੀ ਤੱਕ ਵੀ ਜਿਹੜਾ ਉਹ ਨਹੀਂ ਪੀਤਾ ਸੀਗਾ, ਜਿਸ ਦੇ ਬਾਅਦ ਹੁਣ ਕਿਸਾਨ ਆਗੂਆਂ ਨੂੰ ਰਿਹਾ ਕਰ ਦਿੱਤਾ ਗਿਆ ਤੇ ਬਹੁਤ ਸਾਰੇ ਕਿਸਾਨ ਜਿਹੜੇ ਹਿਰਾਸਤ 'ਚ ਲਏ ਗਏ ਸੀ ਉਹਨਾਂ ਨੂੰ ਵੀ ਵਾਰੋ-ਵਾਰੀ ਸਿਰ ਛੱਡਿਆ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਮੌਕੇ ਦੇ ਉੱਤੇ ਪਟਿਆਲਾ ਜੇਲ੍ਹ ਦੀਆਂ ਤਸਵੀਰਾਂ ਨੇ ਜਿੱਥੋਂ ਕਿਸਾਨ ਆਗੂਆਂ ਨੂੰ ਰਿਹਾ ਕੀਤਾ ਗਿਆ, ਤਾਂ ਉਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਕਿ 10 ਵਜੇ ਦੇ ਕਰੀਬ ਜਿਹੜੇ ਪ੍ਰੈਸ ਕਾਨਫਰੰਸ ਵੀ ਕਿਸਾਨ ਆਗੂਆਂ ਦੇ ਵੱਲੋਂ ਕੀਤੀ ਜਾ ਸਕਦੀ ਹੈ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਕਿਸਾਨ ਆਗੂਆਂ ਨੂੰ ਜਿਹੜਾ ਆ ਉਹ ਹਿਰਾਸਤ ਦੇ ਵਿੱਚ ਲਿਆ ਸੀਗਾ। ਜੋ ਮੋਰਚਾ ਕਿਸਾਨ ਆਗੂਆਂ ਵੱਲੋਂ ਲਗਾਤਾਰ ਚਲਾਇਆ ਜਾ ਰਿਹਾ ਸੀਗਾ ਸ਼ੰਭੂ ਬਾਰਡਰ ਦੇ ਉੱਤੇ, ਇਸ ਤੋਂ ਇਲਾਵਾ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਲਗਾਤਾਰ ਚਲਾਇਆ ਜਾ ਰਿਹਾ ਸੀ। ਤਾਂ ਉੱਥੇ ਉਸ ਤੋਂ ਬਾਅਦ ਜਿਹੜੀ ਆ ਮੀਟਿੰਗ ਹੁੰਦੀ ਹੈ, ਕੇਂਦਰ ਸਰਕਾਰ ਦੇ ਜੋ ਨੁਮਾਇੰਦੇ ਹੁੰਦੇ ਨੇ, ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਹੁੰਦੇ ਨੇ, ਤਾਂ ਉਸ ਤੋਂ ਬਾਅਦ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਜਾਂਦਾ ਤੇ ਮੋਰਚਾ ਵੀ ਜਿਹੜਾ ਉਹ ਚੁਕਵਾ ਦਿੱਤਾ ਜਾਂਦਾ ਹੈ। ਸਰਕਾਰ ਨੇ ਆਪਣਾ ਪੱਖ ਵੀ ਇਸ ਦੇ ਬਾਰੇ ਰੱਖਿਆ, ਪ੍ਰਸ਼ਾਸਨ ਨੇ ਵੀ ਆਪਣਾ ਪੱਖ ਇਸ ਦੇ ਬਾਰੇ ਰੱਖਿਆ, ਜਿਸ ਤੋਂ ਬਾਅਦ ਹੁਣ ਕਿਸਾਨ ਆਗੂਆਂ ਨੂੰ ਜਿਹੜਾ ਆ ਉਹ ਰਿਹਾ ਕੀਤਾ ਜਾ ਰਿਹਾ। ਹਾਲਾਂਕਿ ਪ੍ਰਸ਼ਾਸਨ ਤੇ ਸਰਕਾਰ ਨੇ ਬੜੇ ਹੀ ਤਰੀਕੇ ਦੇ ਨਾਲ ਜੋ ਕਿਸਾਨ ਆਗੂ ਹਿਰਾਸਤ ਚ ਲਏ ਸੀ ਉਹਨਾਂ ਦੇ ਜੋ ਸਹੂਲਤਾਂ ਸੀਗੀਆਂ ਉਹ ਪ੍ਰੋਪਰ ਬਰਕਰਾਰ ਰੱਖੀਆਂ। ਜੋ ਵੀ ਕਿਸਾਨ ਆਗੂ ਸੀਗੇ ਜਿਨ੍ਹਾਂ ਦੀ ਸਿਹਤ ਖਰਾਬ ਸੀ ਉਹਨਾਂ ਨੂੰ ਵੀ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ ਕਿ ਤੁਸੀਂ ਭਾਈ ਇਹਨਾਂ ਨੂੰ ਇੱਥੋਂ ਆ ਕੇ ਲਿਜਾ ਸਕਦੇ ਹੋ। ਜੋ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਸੀਗੀਆਂ ਜਾਂ ਹੋਰ ਸਮਾਨ ਸੀਗਾ ਉਹਨਾਂ ਨੂੰ ਵੀ ਕਿਸਾਨਾਂ ਜਿਹੜਾ ਆ punjab police ਦੇ ਵੱਲੋਂ ਇੱਕ ਖੁੱਲ੍ਹੇ ਮੈਦਾਨ ਦੇ ਵਿੱਚ ਰੱਖਿਆ ਗਿਆ ਤੇ ਨਾਲ ਹੀ ਜਿਹੜੇ ਲੋਕ ਜਿਨ੍ਹਾਂ ਦਾ ਸਮਾਨ ਸੀਗਾ ਉਹਨਾਂ ਨੂੰ ਕਿਹਾ ਗਿਆ ਕਿ ਭਾਈ ਤੁਸੀਂ ਆਪਣਾ ਸਮਾਨ ਇੱਥੇ ਦਿਖਾ ਕੇ, ਆਪਣੀ ਆਇਡੈਂਟੀਟੀ ਦਿਖਾ ਕੇ ਲਿਜਾ ਸਕਦੇ ਹੋ। ਤਾਂ ਹੁਣ ਕਿਸਾਨ ਆਗੂ ਜਿਹੜੇ ਨੇ ਉਹਨਾਂ ਨੂੰ ਵਾਰੋ-ਵਾਰੀ ਸਿਰ ਜਿਹੜਾ ਉਹ ਛੱਡਿਆ ਜਾ ਰਿਹਾ। ਤਾਂ ਇੱਕ ਵਾਰ ਪੂਰੀ ਵੀਡੀਓ ਸੁਣਾਉਂਦੇ ਚੱਲਦੇ ਹਾਂ ਕਿ ਕਿਸਾਨ ਆਗੂਆਂ ਨੂੰ ਰਿਹਾ।
आप सबको पता ही होगा कि 19 तारीख को जब केंद्र सरकार के साथ मीटिंग के बाद सारे किसान नेता दोनों फोरमों के वापस आ रहे थे तो उनको रास्ते में ही गिरफ्तार कर लिया गया था और लगभग 1500 किसानों को अलग अलग जेलों में रखा गया था।
उसी समय से सरदार जगजीत सिंह डल्लेवाल जी ने पानी पीना भी छोड़ दिया था। तो उनकी हालत लगातार बहुत ज़्यादा नाजुक होती चली गई, क्योंकि 19 तारीख से ही वो पानी की एक बूंद भी नहीं ले रहे और उनसे बोला भी नहीं जा रहा। सरदार जगजीत सिंह डल्लेवाल जी ने ये स्पष्ट कहा था कि मैं पानी की एक घूंट भी जब लूंगा जब जेल में बंद हमारे सारे साथियों को रिहा किया जाएगा। तो आज सुबह अभी रात को लगभग 2:30 बजे के आसपास से ही 28 तारीख को हमारे सारे साथियों को रिहा किया जाने लगा है। पटियाला जेल से हमारे जितने साथी, लगभग 48 साथी बचे हुए थे, उन साथियों को भी रिहा किया गया है। इसी तरीके से अन्य जेलों से भी साथियों को रिहा किया जा रहा है। मैं निवेदन करूंगा काका सिंह कोटड़ा जी।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੇਥੋਂ ਪਹਿਲਾਂ ਦੱਸਿਆ ਹੀ ਹੈ ਵੀ ਅਸੀਂ ਪਟਿਆਲਾ ਜੇਲ੍ਹ ਦੇ ਵਿੱਚੋਂ ਜਿਹੜੇ ਹੁਣ ਰਿਹਾ ਹੋਏ ਆ, ਅੰਦਰ ਜਿਹੜੀ ਜੇਲ੍ਹ ਦੇ ਵਿੱਚ ਜੇਲ੍ਹ ਅਫਸਰਾਂ ਦੇ ਨਾਲ ਕਹਿਣਾ ਹੋਵੇ ਜਾਂ ਜਿਹੜੇ ਬਾਹਰਲੇ ਅਧਿਕਾਰੀ ਆ, ਉਹ ਆਪਾਂ ਨੂੰ ਅਸਲ ਦੇ ਵਿੱਚ ਦੋਨੇ ਫੋਰਮਾਂ ਨੂੰ ਲੀਡਰਲੈਸ ਕਰਨ ਲੱਗੇ ਹੋਏ ਸੀਗੇ ਕਿ ਇਕੱਲੇ ਜਿਹੜੇ ਵਰਕਰਾਂ ਨੂੰ ਛੱਡ ਦਿੱਤਾ ਜਾਵੇ, ਲੀਡਰਾਂ ਨੂੰ ਰੱਖ ਲਿਆ ਜਾਵੇ। ਤਾਂ ਇਹਦੇ ਵਿੱਚ ਜਦੋਂ ਆਪਾਂ ਆਖਿਆ ਵੀ ਜਿੰਨੇ ਵੀ ਹੈਗੇ ਆ, ਜਿਹੜੀ ਡੱਲੇਵਾਲ ਸਾਹਿਬ ਦੀ ਮੰਗ ਸੀਗੀ ਵੀ ਜਿੰਨਾ ਚਿਰ ਸਾਰੇ ਲੀਡਰ ਬਾਹਰ ਨਹੀਂ ਆਉਂਦੇ ਓਨਾ ਚਿਰ ਮੈਂ ਜਿਹੜਾ ਪਾਣੀ ਵਾਲਾ ਜਿਹੜਾ ਵਰਤ ਹੈ ਉਹ ਨਹੀਂ ਖੋਲੂੰਗਾ। ਤਾਂ ਉਹ ਜਦੋਂ ਉਹਨਾਂ ਦੀ ਪੋਜੀਸ਼ਨ ਵੇਖੀ, ਕੱਲ੍ਹ ਮਿਲ ਕੇ ਆਏ ਆ, ਬਹੁਤ ਹੀ ਨਾਜ਼ੁਕ ਬੋਲਿਆ ਨਹੀਂ ਜਾ ਰਿਹਾ ਸੀਗਾ। ਮੈਨੂੰ ਲੱਗਦਾ ਕਿ ਉਹਦੀ ਸਥਿਤੀ ਦੇ ਵਿੱਚੋਂ ਸਰਕਾਰ ਨੇ ਪੰਗਾ ਤਾਂ ਲੈ ਲਿਆ, ਪੰਗਾ ਲੈਣ ਤੋਂ ਬਾਅਦ ਵੀ ਸਾਡੇ ਸਿਰ ਵੀ ਨਾ ਹੋਵੇ। ਨਾ ਇਸ ਸਥਿਤੀ ਨੂੰ ਕੇਂਦਰ ਸਰਕਾਰ ਕਹਿ ਰਹੀ ਹੈ ਵੀ ਅਸੀਂ ਕੰਮ ਕੀਤਾ, ਨਾ ਪੰਜਾਬ ਸਰਕਾਰ ਕਹਿੰਦੀ ਅਸੀਂ ਕਰਿਆ। ਜਿਹੜਾ ਕੋਰਟ ਦੇ ਵਿੱਚ ਜਾ ਕੇ ਹਰਫੀਆ ਬਿਆਨ ਦਿੱਤਾ ਕਿ ਡੱਲੇਵਾਲ ਸਾਹਿਬ ਨੂੰ ਤਾਂ ਅਸੀਂ ਗ੍ਰਿਫਤਾਰੀ ਨਹੀਂ ਕੀਤਾ, ਡੱਲੇਵਾਲ ਸਾਹਿਬ ਆਪਦੀ ਮਰਜ਼ੀ ਦੇ ਨਾਲ ਗਏ ਨੇ, ਤਾਂ ਮਿਲਣ ਵੀ ਨਹੀਂ ਦਿੱਤਾ ਗਿਆ। ਤਾਂ ਉਹਦੇ ਪਿੰਡ ਦੇ ਵਿੱਚ ਜਿਹੜਾ ਧਰਨਾ ਚੱਲਦਾ ਹੈ, ਮੰਡੀ ਕਲਾਂ ਦੇ ਵਿੱਚ ਧਰਨਾ ਚੱਲਦਾ ਹੈ, ਉਹ ਜਿਹੜਾ ਬਾਹਰ ਉਹ ਸਾਡੇ ਆਗੂ ਜਿੰਨੇ ਵੀ ਰਹੇ ਨੇ ਉਹਨਾਂ ਨਾਲ ਜਿਹੜਾ ਪ੍ਰੈਸ਼ਰ ਬਣਾਇਆ, ਉਹਦੇ ਵਿੱਚੋਂ ਮਜਬੂਰ ਜਿਹੜਾ ਇਹਨਾਂ ਨੇ ਫੈਸਲਾ ਲਿੱਤਾ ਹੈ ਉਹ ਪਿੱਛੇ ਹਟਣਾ ਪਿਆ ਸਰਕਾਰ ਨੂੰ। ਲਗਭਗ ਜਿੰਨੇ ਵੀ ਸਾਡੇ ਆਗੂ ਸੀਗੇ, ਜਿੰਨੇ ਵੀ ਵਰਕਰ ਸੀ, ਅਸੀਂ ਇਹੀ ਗੱਲ ਰੱਖਿਆ ਵੀ ਜਿੰਨਾ ਚਿਰ ਸਾਰਿਆਂ ਨੂੰ ਰਿਹਾ ਨਹੀਂ ਕਰਦੇ, ਅਗਲੀ ਗੱਲ ਬਾਹਰ ਦੋਨੇ ਫੋਰਮ ਬੈਠ ਕੇ ਵਿਚਾਰ ਕੇ ਜਿਹੜੇ ਅਗਲੇ ਪ੍ਰੋਗਰਾਮ ਕਰਨੇ ਆ, ਅਗਲੇ ਪ੍ਰੋਗਰਾਮ ਤੇ ਵਿਚਾਰ ਕਰਨਾ ਹੈ। ਜਿੰਨਾ ਵੱਡਾ ਸਾਡਾ ਨੁਕਸਾਨ ਹੋਇਆ ਉਹਦੇ ਅੰਕੜੇ ਸਾਡੇ ਕੋਲੇ ਨਹੀਂ ਗਏ। ਜਿਹੜੇ ਸਾਡੇ ਬਾਹਰ ਆਗੂ ਹੈ, ਸਰਕਾਰ ਕੁਝ ਹੋਰ ਦੇ ਰਹੀ ਆ, ਭਾਵੇਂ ਦੋਨਾਂ ਮੋਰਚਿਆਂ 'ਚ ਇਹਨਾਂ ਨੇ ਕਮੇਟੀਆਂ ਬਣਾਈਆਂ ਨੇ, ਜਿਹੜੇ ਐਮਐਲਏ ਨੇ ਟਰਾਲੀ ਚੋਰੀਆਂ ਕੀਤੀਆਂ ਨੇ ਉਹ ਆਪਦੀਆਂ ਸਫਾਈਆਂ ਦੇ ਰਹੇ ਆਪਦੀਆਂ ਕਮੇਟੀਆਂ ਬਣਾ ਕੇ, ਦੇਖੋ ਜੀ ਲੋਕ ਸਾਡੇ ਕੋਲੇ ਆ ਰਹੇ ਆ। ਤਾਂ ਵੱਡੇ ਪੱਧਰ ਤੇ ਇਹਨਾਂ ਨੇ ਸਾਡੇ ਗੁਰੂ ਘਰਾਂ ਦੇ ਭਾਂਡੇ ਨਹੀਂ ਬਖਸ਼ੇ, ਸਾਡੇ ਟਰਾਲੀਆਂ ਨਹੀਂ ਬਖਸ਼ੀਆਂ, ਜਿੰਨੇ ਤੰਬੂ ਟੈਂਟ ਜਿੰਨੇ ਲੋਕਾਂ ਦੇ ਦਸਾਂ ਨਹੁੰ ਦੀ ਕਮਾਈ ਦੇ ਵਿੱਚੋਂ ਸਾਰਾ ਕੁਝ ਬਣਾ ਕੇ ਉੱਥੇ ਘਰ ਵਸਾਇਆ ਸੀਗਾ ਉਹ ਢਾਇਆ। ਇਹਦੀ ਕੀਮਤ ਬਹੁਤ ਮਹਿੰਗੀ ਇਹਨਾਂ ਨੂੰ ਚੁਕਾਉਣੀ ਪੈਣੀ ਹੈ। ਤਾਂ ਇਸ ਲਈ ਮੈਂ ਹੁਣ ਇਹ ਬੇਨਤੀ ਕਰਦਾ, ਜਿੰਨੇ ਸਾਡੇ ਲਗਭਗ 10-11 ਜੇਲ੍ਹਾਂ ਦੇ ਵਿੱਚ ਬੰਦੇ ਸੀਗੇ, ਤਾਂ ਬਹੁਤੀਆਂ ਜੇਲ੍ਹਾਂ ਦਾ ਸਾਡੇ ਕੋਲ ਨਹੀਂ ਅੰਕੜਾ ਸੀਗਾ, ਹੁਣ ਪਤਾ ਲੱਗਿਆ ਜਿਵੇਂ ਬਠਿੰਡੇ ਦੇ ਵਿੱਚ ਵੀ ਕਿਸਾਨ ਸੀਗੇ, ਮੁਕਤਸਰ ਜੇਲ੍ਹ ਦੇ ਵਿੱਚ ਸੀਗਾ, ਫਰੀਦਕੋਟ ਜੇਲ੍ਹ ਦੇ ਵਿੱਚ ਸੀਗਾ, ਲੁਧਿਆਣੇ ਜੇਲ੍ਹ ਦੇ ਵਿੱਚ ਸੀਗਾ, ਰੋਪੜ, ਆਪਣਾ ਦੂਜਾ ਨਾਭਾ, ਤਾਂ ਸੰਗਰੂਰ, ਮਾਨਸਾ, ਬਰਨਾਲਾ, ਉਹ ਜਿਹੜੇ ਕਿਸਾਨ ਹੈਗੇ ਹੁਣ 280 ਤਾਂ ਥੋੜ੍ਹੇ ਚਿਰ ਦੇ ਵਿੱਚ ਆ ਵੀ ਰਹੇ ਨੇ। ਤਾਂ ਜਿਵੇਂ ਹੁਣੇ ਸਾਨੂੰ ਪਟਿਆਲੇ ਦੇ ਵਿੱਚੋਂ ਅਸੀਂ ਬਾਹਰ ਆਏ ਹਾਂ, ਜਿਹੜੇ ਹਜੇ ਕੁਛ ਹੈ ਜਿਹੜੇ ਕਿਸਾਨ ਲਗਭਗ ਅੱਧੇ ਘੰਟੇ ਦੇ ਵਿੱਚ ਸਾਰੇ ਉਹ ਬਾਹਰ ਆ ਜਾਣਗੇ। ਇਦੋਂ ਬਾਅਦ ਅਸੀਂ ਬਣੇ ਬਣਾਏ ਸਾਡੀ ਸ਼ਾਇਦ ਡੱਲੇਵਾਲ ਸਾਹਿਬ ਕੋਲੇ ਜਾ ਕੇ ਜੋ ਉਹਨਾਂ ਦੀ ਸਥਿਤੀ ਆ ਉਹਨੂੰ ਦੇਖ ਕੇ ਉੱਥੇ ਜ਼ਰੂਰ ਵਿਚਾਰ ਕੇ ਦੋਨੇ ਫੋਰਮ ਅਸੀਂ ਅਪੀਲ ਕਰਾਂਗੇ ਕਿ ਤੁਹਾਡੇ ਸੰਘਰਸ਼ ਨੇ ਤੁਹਾਡੇ ਜਿਹੜਾ ਪਾਣੀ ਬੰਦ ਕੀਤਾ ਤਾਂ ਮਜਬੂਰ ਕੀਤਾ ਸਰਕਾਰ ਨੂੰ, ਜਿਹੜੇ ਅਸੀਂ ਬਾਹਰ ਆਏ ਆ, ਤਾਂ ਉਹ ਸਾਰੀ ਗੱਲ ਵਿਚਾਰ ਕੇ ਅਸੀਂ ਉੱਥੇ ਜਾ ਕੇ ਡੱਲੇਵਾਲ ਸਾਹਿਬ ਕੋਲੇ ਜ਼ਰੂਰ ਅਪੀਲ ਕਰਾਂਗੇ, ਜ਼ਰੂਰ ਬੇਨਤੀ ਕਰਾਂਗੇ। ਤਾਂ ਲੋਕਾਂ ਨੂੰ ਇਹ ਜ਼ਰੂਰ ਅਪੀਲ ਕਰਾਂਗੇ, ਭਰਾਵੋ ਹਮੇਸ਼ਾ ਦੇਖਿਆ ਸੁਣਿਆ, ਹੁਣ ਤਾਂ ਹੱਡੀ ਹੰਢਾ ਰਹੇ ਆ, ਹਜੇ ਵੀ ਜਿਹੜੇ ਲੋਕ ਘਰਾਂ 'ਚ ਬੈਠੇ ਆ ਡਰਦੇ ਆ ਵੀ ਮੈਨੂੰ ਨਾ ਹੋ ਜੇ, ਤਾਂ ਕੱਲੇ ਕੱਲੇ ਪਿੰਡ ਨੂੰ ਕੁੱਟਣਗੇ, ਕੱਲੇ ਕੱਲੇ ਨੂੰ ਫੜ ਕੇ ਕੇਸ ਪਾਉਣਗੇ, ਕੱਲੇ ਕੱਲੇ ਦੀ ਜ਼ਮੀਨਾਂ ਖੋਹਣਗੇ। ਅੱਜ ਹਜੇ ਸਮਾਂ ਸਾਡੇ ਕੋਲ ਜਿਹੜਾ ਬੋਲਣ ਦਾ, ਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਸਾਨੂੰ ਬੋਲਣ ਵੀ ਨਹੀਂ ਦੇਣਾ। ਤਾਂ ਹਜੇ ਵੀ ਜੇ ਨਾ ਵਿਚਾਰਿਆ, ਹਜੇ ਵੀ ਅਸੀਂ ਵੰਡੇ ਰਹੇ, ਹਜੇ ਵੀ ਅਸੀਂ ਪਾਰਟੀਆਂ ਕੰਨੀ ਸੋਚਦੇ ਰਹੇ, ਤਾਂ ਉਹ ਦਿਨ ਦੂਰ ਨਹੀਂ ਕਿ ਅਸੀਂ ਸਾਰੇ ਆਪਦੀ ਖੇਤੀ ਤੋਂ ਵੀ ਬਾਹਰ ਹੋ ਜਾਂਗੇ, ਅਸੀਂ ਆਪਦੇ ਭਾਈਚਾਰੇ ਤੋਂ ਵੀ ਬਾਹਰ ਹੋ ਜਾਂਗੇ, ਮਜਬੂਰ ਹੋ ਕੇ ਫਿਰ ਇਹਨਾਂ ਦੇ ਥੱਲੇ ਉਹ ਜਿਉਂ ਨਾ ਜਿਉਂ ਫਿਰ ਮਰਿਆ ਨੂੰ। ਇਸ ਲਈ ਹਜੇ ਸਾਡੇ ਕੋਲ ਸਮਾਂ ਆਹ ਸਾਰੀ ਸਥਿਤੀ ਵੇਖ ਕੇ ਇਕੱਠੇ ਹੋ ਕੇ ਤਗੜਾ ਪ੍ਰੋਗਰਾਮ ਦੇ ਕੇ ਮਜਬੂਰ ਕਰੀਏ। ਭਗਵੰਤ ਮਾਨ ਕੇਜਰੀਵਾਲ ਜਿਹੜਾ ਕਹਿੰਦਾ ਸੀ ਲੋਕਾਂ ਦੀ ਪਾਰਟੀਆਂ ਲੋਕਾਂ ਦੇ ਧਰਨਿਆਂ ਚੋਂ ਪੈਦਾ ਹੋਇਆ, ਤੇ ਉਸੇ ਧਰਨਿਆਂ ਨੂੰ ਇਹਨੇ ਸਮਾਪਤ ਕਰਨ ਤੇ ਲੱਗਿਆ ਹੋਇਆ। ਚਾਹੇ ਸਾਡੇ ਹਲਕੇ ਦੇ ਵਿੱਚ ਭਾਵੇਂ ਪਿੰਡ ਚੌ ਹੋਵੇ, ਚਾਹੇ ਸਾਡੇ ਹੋਰ ਇਲਾਕਿਆਂ ਦੇ ਵਿੱਚ ਹੋਣ, ਜਿਹੜੇ ਲੋਕ ਆਪਦੀਆਂ ਮੰਗਾਂ ਲਈ ਬੈਠੇ ਆ ਉਹਨਾਂ ਲੋਕਾਂ ਤੇ ਇਹਨਾਂ ਨੇ ਡੰਡਾ ਖੜਕਾਇਆ। ਧੰਨਵਾਦ।
सारे किसान भाइयों को सत श्री अकाल, राम राम। आज 28 तारीख की सुबह सुबह है, रात का समय है। आप सबको पता ही होगा कि 19 तारीख को जब केंद्र सरकार के साथ मीटिंग के बाद सारे किसान नेता दोनों फोरमों के वापस आ रहे थे तो उनको रास्ते में ही गिरफ्तार कर लिया गया था और लगभग 1500 किसानों को अलग अलग जेलों में रखा गया था। उसी समय से सरदार जगजीत सिंह डल्लेवाल जी ने पानी पीना भी छोड़ दिया था, तो उनकी हालत लगातार बहुत ज़्यादा नाजुक होती चली गई क्योंकि।